ਉਸਤਾਦ ਜੀ ਲਾਉਣ, ਇਧਰੋਂ ਇੱਕ ਉਸਤਾਦ ਜੀ ਆ ਗਏ ਨੇ। ਟੈਨਸ਼ਨ ਫਰੀ ਹੋ ਕੇ ਸੁੱਤਾ ਪਿਆ। ਬਾਈ vlog ਅੱਜ ਬਣਿਆ ਨਹੀਂ ਹੈਗਾ। ਗੱਡੀ ਆਏ ਹੋਏ ਤੇ ਖਾਲੀ ਕਰਨ, ਗੱਡੀ ਗਈ ਸੀ ਫਸ। ਬਹੁਤ ਜ਼ੋਰ ਜ਼ੋਰ ਮਰਾਇਆ, ਟਰੈਕਟਰ ਨਾਲ ਮਰਾਇਆ, ਉਹ ਤੋਂ ਬਾਅਦ ਟਿੱਪਰ ਨੇ ਮਾਰਿਆ, ਫੇਰ ਵੀ ਨਹੀਂ ਨਿਕਲੀ। ਉਹ ਤੋਂ ਬਾਅਦ ਜੇਸੀਬੀ ਨਾਲ ਕਢਾਈ ਆ ਗੱਡੀ, ਜੇਸੀਬੀ ਨੇ ਕੱਢੀ ਗੱਡੀ ਆ ਕੇ ਵਿਚਾਰੀ। ਚਾਰ ਪੰਜ ਘੰਟੇ ਹੋ ਗਏ ਸਾਨੂੰ ਘੁਲਦਿਆਂ ਨੂੰ, ਕਿਸਮਤ ਮਾੜੀ ਦੀ। ਚਲੋ ਹੁਣ ਪੁੱਜੇ ਆ ਦੂਜੀ ਜਗ੍ਹਾ ਖਾਲੀ ਕਰਨ। ਸੱਠ ਕੁ ਬੋਰੀਆਂ ਰਹਿੰਦੀਆਂ ਜੀ, ਇੱਥੇ ਲਾਉਣੀਆਂ ਨੇ, ਸੌ ਬੋਰੀ ਇੱਕ ਹੋਰ ਆ। ਮੇਰੀ ਜਾਂਦੀ ਸਾਰੇ ਗੱਡੀ ਵੱਧ ਗਈ। ਸਾਢੇ ਪੰਜ ਛੇ ਵਜੇ ਪੁੱਜੇ ਤੇ ਉੱਥੇ ਹੀ ਤਿੰਨ ਚਾਰ ਘੰਟੇ ਨਿਕਲ ਗਏ। ਇਹਨਾਂ ਵਿਚਾਰਿਆਂ ਦੀ ਦੱਸੋ ਕੀ ਗਲਤੀ ਸੀ, ਇਹਨਾਂ ਦਾ ਰੋਡ ਵੀ ਕਲੀਅਰ ਤਾ, ਸਾਹਮਣੇ ਤੋਂ ਕਾਰਾਂ ਵਾਲੇ ਆ ਕੇ ਬੱਸਾਂ ਵਾਲੇ ਇੱਧਰ ਵੀ ਜਾਮ ਲਵਾਤਾ ਬਰਾਬਰ, ਸਾਰਾ ਰੋਡ ਕਲੀਅਰ ਤਾ ਇਹਨਾਂ ਦਾ। ਇੰਡੀਆ ਦੀ ਡਰਾਈਵਰੀ ਤਾਂ ਆਹ ਦੇਖੋ, ਆਹ ਉਹ ਆ, ਕਾਰ ਵਾਲੇ ਸਾਹ ਹੀ ਨਹੀਂ ਲੈਂਦੇ ਹੈਗੇ। ਜਾਮ ਇਹ ਦੇਖ ਲੈ ਕਿੰਨਾ ਖਵਾਸਪੁਰੇ ਆ ਗਿਆ ਜਾਮ ਇਹ। ਇੱਧਰ ਨੂੰ ਤੁਰ ਪਏ ਕਾਰ ਵਾਲੇ ਵੀ ਉੱਧਰ ਚੱਲਦਾ। ਆਹ ਦੇਖੋ ਕੀ ਹੋਇਆ ਹੋਇਆ, ਇਸ ਖਵਾਸਪੁਰੇ ਤੱਕ ਆ ਗਿਆ ਜਾਵੇਂ। ਜੇ ਹੋਰ ਇੱਕ ਅੱਧਾ ਘੰਟਾ ਘੰਟਾ ਰਹਿ ਗਿਆ, ਰੋਪੜ ਪੁੱਜ ਜਾਣਾ। ਮਸੀ ਜਾਮ ਚੋਂ ਨਿਕਲ ਕੇ ਆਇਆ, ਤੋਬਾ ਤੋਬਾ ਹੋ ਗਈ ਬਾਈ। ਕਾਰਾਂ ਵਾਲਿਆਂ ਨੇ ਤਾਂ ਲਹੂ ਪੀ ਲਿਆ ਅੱਜ, ਦੋਨਾਂ ਸਾਈਡ ਤੋਂ ਜਾਮ ਲਵਾ ਕੇ ਰੱਖਤਾ। ਸਾਹਮਣੇ ਵਾਲੀ ਸਾਈਡ ਦਾ ਨਾਲੇ ਕੋਈ ਕਸੂਰ ਨਹੀਂ ਤਾਂ ਕੁਛ ਨਹੀਂ, ਤਾਂ ਉਧਰੋਂ ਵੀ ਲਾਤਾ ਜਾਮ। ਅਗਲੇ ਵੀ ਤੁਸੀਂ ਆਪਣੀ ਕਾਹਲੀ ਦੇ ਵਿੱਚ ਘਰ ਜਾਣ ਦੇ ਮਾਰੇ ਸਾਹਮਣੇ ਵਾਲੇ ਦਾ ਟਾਈਮ ਕਿਉਂ ਖਰਾਬ ਕਰ ਰਹੇ ਆ? ਪਤਾ ਨਹੀਂ ਲੋਕ ਕੀ ਕਰਦੇ ਆ ਕੀ ਨਹੀਂ ਕਰਦੇ। ਚਲੋ ਹੁਣ ਨਹਿਰ ਤੇ ਪੁੱਜ ਗਏ ਆਪਾਂ, ਘਰ ਵਾਲੀ ਸਾਈਡ ਨੂੰ, ਚਮਕੌਰ ਸਾਹਿਬ ਵਾਲੀ ਸਾਈਡ ਨੂੰ ਤੁਰ ਪਏ ਹੋਏ ਆ ਨਹਿਰ ਤੋਂ। ਆਜੋ ਚੱਲੀਏ ਫਿਰ ਹੁਣ। ਲਾਈਟਾਂ ਪਈਆ ਚੱਲ, ਸਾਢੇ ਛੇ ਤੋਂ ਉੱਪਰ ਹੋ ਗਿਆ ਟਾਈਮ, ਨਹਿਰ ਤੇ ਪੁੱਜ ਗਏ। ਸਾਹਮਣੇ ਤੋਂ ਆ ਰਹੇ ਆ। ਚਮਕੌਰ ਸਾਹਿਬ ਪੁੱਜ ਗਏ ਆਪਾਂ, ਚੱਲਦੇ ਹੁਣ ਘਰਾਂ ਨੂੰ।
ਜਾਮ ਚ ਘੰਟਾ ਡੇਢ ਟੁੱਟ ਲਿਆ ਅੱਜ। ਆ ਜਾਓ, ਚਲੋ ਕੋਈ ਨਹੀਂ, ਟੁੱਟ ਗਿਆ ਟੁੱਟ ਗਿਆ। ਹੁਣ ਹੁਣ ਚੱਲਦੇ ਆਪਾਂ ਘਰਾਂ ਨੂੰ। ਆ ਜਾਓ, ਘਰਾਂ ਪੁੱਜ ਲਏ ਆਪਾਂ। ਸਾਹਮਣੇ ਐਵੇਂ ਲੱਗਦਾ ਜਿਵੇਂ ਪਹਾੜੀਆਂ ਨੇ, ਪਹਾੜੀਆਂ ਤਾਂ ਨਹੀਂ ਹੈਗੀਆਂ, ਬੱਦਲਾਂ ਦੀ ਸ਼ੈਡੋ ਬਣੀ ਹੋਈ ਅੱਜ। ਆ ਜਾਓ, ਚੱਲੀਏ ਹੁਣ ਫਿਰ ਘਰਾਂ ਨੂੰ। ਹਾਂਜੀ, ਕੀ ਹਾਲ ਚਾਲ ਆ ਤੁਹਾਡਾ? ਤੁਰ ਪਏ ਹੋਏ ਆ ਆਪਾਂ ਤੇ ਸਵੇਰ ਦੇ ਸਾਢੇ ਤਿੰਨ ਹੋਏ ਹੋਏ ਆ, ਮੌਸਮ ਠੰਡਾ ਵੀ ਆ। ਚਲੋ ਹੁਣ ਚੱਲਦੇ ਆ ਖਾਲੀ ਕਰਨ ਨਾਲ ਲੁਧਿਆਣੇ ਨੂੰ। ਨਿਕਲ ਪਏ ਆਪਾਂ ਘਰਾਂ ਤੋਂ, ਜਾਂਦੇ ਹੋਏ ਕਰਦੇ ਆਪਾਂ ਗੱਲਬਾਤ। ਆਜੋ ਚੱਲੀਏ। ਆਪਾਂ ਝਾੜ ਸਾਹਿਬ ਪੁੱਜ ਚੱਲੇ ਤੇ ਹੌਲੀ ਹੌਲੀ ਜਾ ਰਹੇ ਆ, ਚਾਰ ਵਜੇ ਚੱਲੇ। ਮੈਂ ਕਿਹਾ ਕਾਹਲੀ ਹੈ ਨਹੀਂ, ਪੰਜ ਵਜੇ ਬੁਲਾਏ ਹੋਏ ਆ ਲੇਬਰ ਵਾਲੇ, ਹੌਲੀ ਹੌਲੀ ਚੱਲਦੇ ਆ। ਆਜੋ ਚੱਲੀਏ ਫਿਰ। ਸਵੇਰੇ ਸਵੇਰੇ ਕਾਂਡ ਹੋਇਆ ਹੋਇਆ ਬਈ, ਅੱਧਾ ਕੰਟੇਨਰ ਜਮਾਂ ਹੀ ਖਤਮ ਆ। ਕੰਟੇਨਰ ਕਿਤੇ ਪਿਆ, ਘੋੜਾ ਕਿਤੇ ਪਿਆ, ਤੇਲ ਤੂਲ ਦੀ ਸਮੈਲ ਐਵੇਂ ਆ ਰਹੀ ਆ ਤੇ ਜਿਵੇਂ ਖਤਮ ਹੋਇਆ ਹੋਇਆ। ਟਾਈਮ ਔਖਾ ਕੰਮ ਬਈ। ਇਹ ਹੋਇਆ ਬਹੁਤ ਦੇ ਕੋਲ ਬਿਲਕੁਲ, ਬੰਦੇ ਠੀਕ ਨੇ। ਢਾਬੇ ਤੇ ਗਏ ਪੁੱਜ ਆਪਾਂ ਤੇ ਗੱਡੀਆਂ ਵਾਲੀਆਂ ਖੜੀਆਂ ਨੇ, ਆਪਾਂ ਨੇ ਆ ਲਾਤੀ। ਆ ਜਾਓ ਹੁਣ ਪੀਂਦੇ ਆ ਚਾਹ। ਲੇਬਰ ਵਾਲਿਆਂ ਨੂੰ ਕਰਤਾ ਆਪਾਂ ਨੇ ਫੋਨ, ਚਾਹ ਚੂਹ ਪੀ ਕੇ ਦੇਖਦੇ ਆ, ਬਾਕੀ ਚੱਲਦੇ ਆ ਫਿਰ ਹੌਲੀ ਹੌਲੀ। ਆ ਜਾਓ। ਉਹ ਰਾਮੇ ਨੇ ਜੁੱਤਰ ਲਾਈ ਹੋਈ ਆ ਗੱਡੀ। ਚਾਹ ਚੂਹ ਲਈ ਆਪਾਂ ਨੇ ਪੀ, ਹੁਣ ਚੱਲਦੇ ਆ ਗੱਡੀ ਲੈ ਕੇ ਕੁਹਾੜੇ ਨੂੰ, ਲੇਬਰ ਚ ਕਿਸੇ ਜਗ੍ਹਾ ਫਿਰ ਚੱਲਦੇ ਆ ਅੱਗੇ ਨੂੰ। ਆਪਣਾ ਤਾਂ ਕੰਮ ਇਹੀ ਆ, ਭਰ ਲਈ ਖਾਲੀ ਕਰ ਲਈ, ਭਰ ਲਈ ਖਾਲੀ ਕਰ ਲਈ। ਚਲੋ ਚੱਲੀਏ, ਆ ਜਾਓ। ਕੁਹਾੜੇ ਪਾਰਕਿੰਗ 'ਚ ਪੁੱਜ ਗਏ ਆਪਾਂ, ਗੱਡੀਆਂ ਖੜੀਆਂ ਨੇ। ਚਲੋ ਆਪਾਂ ਵੀ ਦੇਖਦੇ ਆ ਹੁਣ, ਆ ਜਾਓ। ਸਵੇਰ ਦਾ ਟਾਈਮ ਲੁਧਿਆਣੇ ਦਾ, ਇਹ ਆ ਵਿਊ ਲੁਧਿਆਣੇ ਬਾਹਰ ਦਾ।
ਬਾਈ vlog ਅੱਜ ਬਣਿਆ ਨਹੀਂ ਹੈਗਾ। ਗੱਡੀ ਆਏ ਹੋਏ ਤੇ ਖਾਲੀ ਕਰਨ, ਗੱਡੀ ਗਈ ਸੀ ਫਸ। ਬਹੁਤ ਜ਼ੋਰ ਜ਼ੋਰ ਮਰਾਇਆ, ਟਰੈਕਟਰ ਨਾਲ ਮਰਾਇਆ, ਉਹ ਤੋਂ ਬਾਅਦ ਟਿੱਪਰ ਨੇ ਮਾਰਿਆ, ਫੇਰ ਵੀ ਨਹੀਂ ਨਿਕਲੀ। ਉਹ ਤੋਂ ਬਾਅਦ ਜੇਸੀਬੀ ਨਾਲ ਕਢਾਈ ਆ ਗੱਡੀ, ਜੇਸੀਬੀ ਨੇ ਕੱਢੀ ਗੱਡੀ ਆ ਕੇ ਵਿਚਾਰੀ। ਚਾਰ ਪੰਜ ਘੰਟੇ ਹੋ ਗਏ ਸਾਨੂੰ ਘੁਲਦਿਆਂ ਨੂੰ, ਕਿਸਮਤ ਮਾੜੀ ਦੀ। ਚਲੋ ਹੁਣ ਪੁੱਜੇ ਆ ਦੂਜੀ ਜਗ੍ਹਾ ਖਾਲੀ ਕਰਨ। ਸੱਠ ਕੁ ਬੋਰੀਆਂ ਰਹਿੰਦੀਆਂ ਸੀ, ਇੱਥੇ ਲਾਉਣੀਆਂ ਨੇ, ਸੌ ਬੋਰੀ ਇੱਕ ਹੋਰ ਆ। ਮੇਰੀ ਜਾਂਦੀ ਸਾਰੇ ਗੱਡੀ ਵੱਧ ਗਈ। ਸਾਢੇ ਪੰਜ ਛੇ ਵਜੇ ਪੁੱਜੇ ਤੇ ਉੱਥੇ ਹੀ ਤਿੰਨ ਚਾਰ ਘੰਟੇ ਨਿਕਲ ਗਏ। ਬਾਈ ਅੱਜ ਬੁਰਾ ਹਾਲ ਹੋਇਆ ਹੋਇਆ, ਦੁਪਹਿਰ ਦੇ ਇੱਕ ਵਜੇ ਚੱਲੇ, ਅੱਜ ਇੱਧਰ ਹੀ ਧੱਕੇ ਖਾ ਹੋਈ ਜਾ ਰਹੇ ਵਾਲੇ। ਨਾ vlog ਬਣਿਆ ਨਾ ਕੁਛ ਬਣਿਆ, ਕੰਮ ਚੱਲੀ ਜਾਂਦਾ ਬਸ। ਖਾਲੀ ਕਰਕੇ ਨੀਲੋ ਪੁੱਜ ਗਏ ਬਾਈ, ਦੋ ਗਏ ਪੰਜ। ਅੱਜ ਦਿਨ ਸਾਰਾ ਹੀ ਖਰਾਬ ਹੋ ਗਿਆ ਆਪਣਾ। ਚਲੋ ਉਹ ਰੱਬ ਦੀ ਮਿਹਰ ਆ, ਜੋ ਕਰਦਾ ਚੰਗੇ ਲਈ ਉਹ ਕਰਦਾ ਹੁੰਦਾ, ਆਹੀ ਸੋਚ ਲਈਦਾ। ਹੁਣ ਚੱਲਦੇ ਆ ਘਰਾਂ ਨੂੰ, ਘਰ ਜਾ ਕੇ ਖਾਂਦੇ ਆ ਰੋਟੀ। ਆ ਜਾਓ ਬਾਈ ਜੀ। ਜਿਹੜਾ ਸਵੇਰੇ ਐਕਸੀਡੈਂਟ ਦਿਖਾਇਆ ਸੀ ਹੋਇਆ ਹੋਇਆ, ਉਹ ਆ ਹੋਇਆ ਹੋਇਆ। ਪਤਾ ਲੱਗਿਆ ਕਹਿੰਦੇ ਬੰਦਾ ਬਚਿਆ ਨਹੀਂ, ਬਾਕੀ ਕਹਿਣ ਸੁਣਿਆ ਦਾ ਪਤਾ ਨਹੀਂ, ਬੰਦਾ ਕੋਈ ਵੀ ਨਹੀਂ ਦਿਖਿਆ ਹੈਗਾ ਇੱਥੇ। ਹੁਣ ਤਾਂ ਸਿੱਧਾ ਕਰਤਾ ਹੋਇਆ ਇਹ, ਪਹਿਲਾਂ ਤਾਂ ਜਮਾਂ ਹੀ ਖਤਮ ਹੋਇਆ ਹੋਇਆ ਸੀ, ਇੱਥੇ ਗਿਰਿਆ ਸੀ ਇਹ। ਆਹ ਦੇਖੋ ਕਿਆ ਹਾਲ ਕੀਤਾ ਹੋਇਆ, ਬੁਰਾ ਹਾਲ ਕੀਤਾ ਹੋਇਆ ਰੋਡ ਦੇ ਉੱਤੇ ਜਮਾਂ ਹੀ ਯਾਰ। ਥੋੜਾ ਧਿਆਨ ਨਾਲ ਚੱਲਿਆ ਕਰੋ ਭਰਾ ਜੀ। ਕਿਵੇਂ ਹੋ ਸਾਰੇ? ਅਗਲੇ ਦਿਨ ਦੀ ਹੋ ਗਈ ਆ ਉਨੀ ਸ਼ੁਰੂਆਤ ਤੇ ਆਪਾਂ ਚੱਲੇ ਆ ਹੁਣ ਨਾਲਾਗੜ੍ਹ ਨੂੰ। ਗੱਡੀ ਕਰਿਆ ਸਟਾਰਟ, ਧੂਪ ਬੱਤੀ ਲਾਤੀ, ਰੋਟੀ ਰੋਟੀ ਵਾਲਾ ਡੱਬਾ ਰੱਖੀ ਹੁਣ ਚੱਲਦੇ ਆ ਫਿਰ ਨਾਲਾਗੜ੍ਹ ਨੂੰ। ਆ ਜਾਓ। ਆਪਾਂ ਨਾਲਾਗੜ੍ਹ ਪੁੱਜ ਗਏ ਨੇ, ਗੱਡੀ ਲਾਤੀ ਤੇ ਹੁਣ ਚੱਲਦੇ ਆ, ਚਾਹ ਚੂ ਪੀਂਦੇ ਆ ਜਾਨੂੰ, ਫਿਰ ਡਿਮਾਂਡ ਸੁਣਾਂਗੇ ਜਿੱਦਾਂ ਵੀ ਹੋਇਆ। ਆਜੋ ਚੱਲੀਏ, ਪਹਿਲਾਂ ਚਾਹ ਪੀਏ। ਗੱਡੀ ਆਪਾਂ ਨੇ ਲਈ ਆ ਲਵਾ ਤੇ ਹੁਣ ਚੱਲੇ ਆਪਾਂ ਰੇਂਜ ਨੂੰ। ਧੁੱਪਾਂ ਵਾਲੀ ਨਿਕਲੀ ਹੋਈ ਅੱਜ।
ਬੱਲੀਆਂ ਦਾ ਸ਼ਿਵਜੀ ਦਾ ਤਿਉਹਾਰ ਮਨਾਉਣਾ ਮੈਂ। ਮੈਂ ਚੱਲ ਚੱਲੀਏ ਫਿਰ, ਦੇਖਦੇ ਆ ਕਿੱਥੇ ਮਨਾਉਂਦਾ ਸ਼ਿਵਜੀ ਦਾ ਤਿਉਹਾਰ ਇਹ। ਇੱਕ vlog ਮਿਲ ਜੂਗਾ ਆਪਾਂ ਨੂੰ ਵਧੀਆ। ਪਾਰਕਿੰਗ ਅੱਜ ਪੂਰੀ ਜਾਮ ਆ,
जहां से लेकर आया वहीं लगाना इसको।
ਪੂਰੀ ਭਰੀ ਹੋਈ ਆ ਪਾਰਕਿੰਗ ਅੱਜ। ਲੱਗੇ ਬਾਈ ਪਾਰਕਿੰਗ ਚ ਤੁਰਨ ਹੁਣ ਪੰਪ ਵਾਲੀ ਸਾਈਡ ਨੂੰ ਜਾ ਕੇ ਤੇਲ ਪਵਾਉਂਦੇ ਆ। ਗੱਡੀਆਂ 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 ਬਹੁਤ ਖੜੀਆਂ ਨੇ ਅੱਜ। ਚਲੋ ਚੱਲੀਏ। ਅੱਜ ਸ਼ਿਵਰਾਤਰੀ ਕਰਕੇ ਰੋਡ ਸੁੰਨਾ ਪਿਆ ਬਿਲਕੁਲ, ਬਹੁਤ ਘੱਟ ਟ੍ਰੈਫਿਕ ਅੱਜ ਇੱਥੇ। ਫੈਕਟਰੀਆਂ ਫੂਕਟਰੀਆਂ ਛੁੱਟੀ ਲੱਗਦੀ ਆ, ਪੂਰਾ ਸੁੰਨਾ ਪਿਆ। ਮੰਦਰ ਮੁੰਦਰ 'ਚ ਰੌਣਕਾਂ ਪੂਰੀਆਂ ਨੇ ਅੱਜ ਲੱਗੀਆਂ ਹੋਈਆਂ। ਭੋਲੇ ਸ਼ੰਕਰ ਦਾ ਮਨਾ ਰਹੇ ਨੇ ਤਿਉਹਾਰ। ਭੋਲੇ ਸ਼ੰਕਰ ਦੇ ਭਗਤ ਦੇਖਦੇ ਆ ਕਿਤੇ ਮਿਲੇ ਕੋਈ। ਪੰਪ ਤੇ ਗਏ ਪੁੱਜ ਆਪਾਂ, ਪਹਿਲਾਂ ਪਵਾਈਏ ਤੇਲ, ਫੇਰ ਕਰਦੇ ਆ ਗੱਲਬਾਤ ਆਪਾਂ। ਆ ਜਾਓ। ਯੂਰੀਏ ਦੀ ਬਾਲਟੀ ਰੱਖ ਲਈ ਲੈ ਕੇ ਆਪਾਂ ਨੇ, ਤੇ ਹੁਣ ਪਵਾਈਏ ਤੇਲ। ਯੂਰੀਆ ਪੰਪ ਤੋਂ ਲੈ ਕੇ ਰੱਖਿਆ, ਹੁਣ ਪਵਾਉਂਦੇ ਆ ਤੇਲ ਆਪਾਂ। ਆ ਜਾਓ। ਆਪਾਂ ਤੁਰ ਪਏ ਫੈਕਟਰੀ ਵੱਲ ਨੂੰ ਤੇ ਜਾਂਦੇ ਹੋਏ ਕਰਦੇ ਆ ਗੱਲਬਾਤ। ਆ ਜਾਓ ਚੱਲੀਏ, ਜਿੱਦਾਂ ਵੀ ਹੋਇਆ ਦੇਖਦੇ ਆ ਬਾਕੀ। ਫੈਕਟਰੀ ਵਾਲੀ ਸਾਈਡ ਨੂੰ ਮੁੜ ਗਏ ਆਪਾਂ, ਰਸਤਾ ਸੁੱਕ ਗਿਆ ਲਗਭਗ ਹੁਣ ਦੁਬਾਰਾ। ਹੁਣ ਨਾ ਮੀਂਹ ਪਵੇ ਤਾਂ ਹੀ ਫਾਇਦਾ। ਚਲੋ ਫੈਕਟਰੀ ਚੱਲਦੇ ਆ, ਫਿਰ ਦੇਖਦੇ ਆ ਉੱਥੇ ਜਾ ਕੇ ਕੀ ਹਿਸਾਬ ਕਿਤਾਬ ਆ, ਜਾ ਕੇ ਹੀ ਪਤਾ ਲੱਗਣਾ। ਪਾਰਕਿੰਗ ਗਏ ਪੁੱਜ, ਕਹਿੰਦੇ ਚੱਲਣੀ ਆ ਦੋ ਵਜੇ ਤੋਂ ਬਾਅਦ, ਸ਼ਿਵਰਾਤਰੀ ਦੀ ਛੁੱਟੀ ਆ ਕਹਿੰਦੇ। ਸੋਚਣ ਵਾਲੀ ਗੱਲ ਆ, ਜੇ ਛੁੱਟੀ ਓ ਕਰਨੀ ਤੇ ਡਿਮਾਂਡ ਵੀ ਨਹੀਂ ਲੈਣੀ ਦੀ ਅੱਜ। ਭਰੀ ਚਲੋ ਚੌਂਕੀਆਂ ਹੁਣ ਇੱਥੇ। ਟੈਨਸ਼ਨ ਫਰੀ ਹੋ ਕੇ ਸੁੱਤਾ ਪਿਆ। ਹਾਂ,
ਇਹ ਤਿੰਨ ਘੰਟੇ ਲਾਤੇ ਉਹਨੇ ਭਈਏ ਜੀ।
ਤੈਨੂੰ ਪਤਾ ਹੀ ਆ ਫਿਰ ਉਹਦਾ ਨਗਾ ਦੇਤੀ ਚਾਹ, ਆਸ ਵੀ ਨਹੀਂ ਦੀ ਚਾਹ ਮਿਲ ਜੂ।
ਚਾਹ ਤਾਂ ਦੇ ਦਿੱਤੀ।
ਗੱਡੀਆਂ ਛੱਡੀਆਂ ਜਾ ਰਹੀਆਂ ਨੇ, ਤਿੰਨ ਚਾਰ ਵੱਜ ਗਏ ਨੇ ਤੇ ਹੁਣ ਛੱਡਣ ਲੱਗੇ ਹੋਏ ਨੇ ਇਸ ਟਾਈਮ। ਤੇ ਆ ਜਾਓ ਹੁਣ ਚੱਲਦੇ ਆ, ਥੋੜੇ ਟਾਈਮ ਤੱਕ ਆਪਾਂ ਨੂੰ ਮਿਲ ਜਾਣੀ, ਅੰਦਰ ਚੱਲਦੇ ਆ। ਬਿਲਟੀ ਗਈ ਮਿਲ ਆਪਾਂ ਨੂੰ ਤੇ ਆਪਾਂ ਚੱਲੇ ਹੁਣ ਫੈਕਟਰੀ ਦੇ ਅੰਦਰ ਨੂੰ। ਗੇਟ ਤੇ ਜਾ ਕੇ ਐਂਟਰੀ ਕਰਾਉਂਦੇ ਆ ਪਹਿਲਾਂ ਤਾਂ, ਹਲੇ ਤਾਂ ਪਾਰਕਿੰਗ 'ਚ ਤੁਰਨ ਲੱਗੇ ਆ। ਗੱਡੀਆਂ ਬਹੁਤ ਖੜੀਆਂ ਨੇ, ਛੱਡ ਵੀ ਬਹੁਤ ਦਿੱਤੀਆਂ ਨੇ, ਇਕੱਠੀਆਂ ਹੀ ਛੱਡਤੀ ਆ। ਟਰਾਲਾ ਘੈਂਟ ਲੱਗਦਾ ਵਿੱਚ ਸੀਸੇ ਨੂੰ ਦੇਖੋ, ਬਾਹਲਾ ਘੈਂਟ ਲੱਗਦਾ। ਤੋਰ ਲਈ ਤੋਰ ਲਈ ਮੁੰਡੇ ਨੇ। ਆਇਓ ਚੱਲੀਏ।
ਲਾਈਨ ਦੇਖੋ ਕਿੱਥੇ ਤੱਕ ਲੱਗੀ ਹੋਈ ਅੱਜ। ਪੂਰਾ ਕੰਮ ਕੋਕਾ ਹੋਇਆ ਪਿਆ ਸ਼ਿਵਰਾਤਰੀ ਕਰਕੇ ਅੱਜ। ਨਾ ਖਾਲੀ ਕਰ ਰਹੇ ਆ, ਹੁਣ ਲੋਡਿੰਗ ਹੁਣ ਚਾਲੂ ਕੀਤੀ ਆ। ਮੇਲਾ ਪੂਰਾ ਲਾਇਆ ਹੋਇਆ ਅੱਜ। ਉਹ ਬਾਬਾ ਆ ਗਿਆ, ਬਾਬਾ ਉੱਤਰ ਗਿਆ, ਉੱਤਰ ਗਿਆ ਗੱਡੀ ਤੋਂ। ਨਾੜ ਝੋੜਾ, ਨਾੜ ਝੋੜ। ਬੱਲੀ ਨੂੰ ਬਾਬਾ ਬੇਲਟੀ ਨਹੀਂ ਦੇ ਕੇ ਗਿਆ। ਬਾਬਾ ਅੱਜ ਬੱਲੀ, ਬੱਲੀ ਨਾਲ ਗੁੱਸੇ ਹੋਇਆ ਹੋਇਆ। ਦਿਨ ਦੇ ਵਿੱਚ ਲਾਈਟਾਂ ਚਲਾਈ ਫਿਰਦਾ ਦੇਖੋ। ਆ ਲਈਆ ਕਰਾ, ਬੱਲੀ ਨੇ ਗੱਡੀ ਵਾੜਤੀ ਅੰਦਰ। ਆਪਾਂ ਵੀ ਚੱਲਦੇ ਆ ਹੌਲੀ ਹੌਲੀ ਗੇਟ ਦੇ ਕੋਲ, ਕਰੀਏ ਗੱਡੀ ਨੇੜੇ ਤੇ ਫੇਰ ਕਰਾਉਂਦੇ ਆ ਕੰਡਾ। ਵੀ ਕੰਡੇ ਬਿਨਾ ਕੰਮ ਹੋਣਾ ਨਹੀਂ ਕੋਈ ਹੋਰ। ਆ ਛੋਟੂ ਜਿਹਾ ਕੂਤਰਾ ਫਿਰ ਰਿਹਾ ਇੱਕ, ਇਹ ਕਹਿੰਦਾ ਮੇਰਾ ਕਰਾ ਦੋ। ਲੋ ਬਾਬਾ ਆ ਗਿਆ, ਪੁੱਛ ਪੁੱਛ ਕੇ ਆ ਗਿਆ ਬਾਬਾ ਕਿਹਦੀ ਬਾਨੀ ਆ ਕਿਹਦੀ ਨਹੀਂ ਬਾਨੀ। ਇਹ ਬੰਦਾ ਬੜਾ ਖਰਾਬ ਆ, ਪੁੱਛ ਕੇ ਆ ਗਿਆ ਇਹ। ਆਪਾਂ ਪੁੱਜ ਗਏ ਕੰਡੇ ਦੇ ਕੋਲ। ਬੱਲੀ ਲੱਗਿਆ ਹੋਇਆ ਕਰਾਉਣ ਕੰਡਾ। ਆਪਾਂ ਕੰਡੇ ਕੋਲ ਪੁੱਜ ਗਏ ਨੇ, ਹੁਣ ਆਪਾਂ ਕਰਾਉਂਦੇ ਆ ਕੰਡਾ। ਅੰਦਰ ਪੁੱਜ ਗਏ, ਲਾਈਨ ਦੇ ਵਿੱਚ ਲਾਤੀ ਆਪਾਂ ਨੇ, ਖੜੀਆਂ ਨੇ। ਲੋਡਿੰਗ ਚੱਲ ਪਈ ਹੋਈ ਆ, ਭਰ ਜਾਣੀ ਆ ਟਾਈਮ ਜੇ ਨਾਲ। ਤੇ ਬਾਕੀ ਦੇਖਦੇ ਆ, ਆ ਜਾਓ। ਇੱਧਰ ਇੱਕ ਪਾਲਟੀ ਗੱਲਾਂ ਮਾਰ ਰਹੀ ਆ, ਇੱਧਰ ਕੱਪੜਾ ਵੱਜ ਰਿਹਾ, ਉਹ ਗੱਡੀ ਦੇ ਵਿੱਚ ਬੈਠਾ। ਇੱਧਰ ਦੂਜੀ ਪਾਲਟੀ ਲੱਗੀ ਹੋਈ ਆ ਗੱਲਾਂ ਮਾਰਨ, ਉਹ ਗੱਡੀ ਦੇ ਵਿੱਚ ਬੈਠਾ ਲੱਗਿਆ ਹੋਇਆ ਫੋਨ ਦੇ ਉੱਤੇ। ਉਸਤਾਦ ਜੀ ਲਾਉਣ, ਇੱਧਰੋਂ ਇੱਕ ਉਸਤਾਦ ਜੀ ਆ ਗਏ ਨੇ। ਪਲਾਟ ਚੱਲਦਾ ਏ, ਆਪਾਂ ਨੇ ਗੱਡੀ ਲਾਤੀ ਆ। ਇੱਧਰ ਬੱਲੇ ਹੀ ਲੱਗੀ ਹੋਈ ਆ, ਗੱਲਾਂ ਚੱਲਦੀ ਆ ਇੱਧਰ। ਗੱਡੀਆਂ ਗੱਡੀਆਂ ਗੱਡੀ ਗਈ ਭਰ ਤੇ ਕੰਡਾ ਕਰਾਉਣ ਲਈ ਖੜੇ ਆ ਹੁਣ। ਚਲੋ ਪਹਿਲਾਂ ਕੰਡਾ ਕਰਾ ਲਈਏ, ਫੇਰ ਕਰਦੇ ਆ ਗੱਲਬਾਤ। ਆ ਜਾਓ। ਕੰਡੇ ਤੇ ਪੁੱਜ ਗਏ ਤੇ ਸਾਹਮਣੇ ਇੱਕ ਗੱਡੀ ਦਾ ਹੋ ਰਿਹਾ ਕੰਡਾ, ਉਹ ਤੋਂ ਬਾਅਦ ਆਪਾਂ ਕਰਾਉਂਦੇ ਨੇ। ਆ ਜਾਓ। ਗਈ ਭਰ ਆਪਣੀ ਤੇ ਹੁਣ ਚੱਲੇ ਆਪਾਂ ਗੱਡੀ ਲੈ ਕੇ। ਤੇ ਭਾਜੀ ਨੂੰ ਟੇਕਦਾ ਮੱਥਾ ਤੇ ਹੁਣ ਆਪਾਂ ਲੱਗੇ ਆ ਤੁਰਨ। ਆਜੋ ਚੱਲੀਏ, ਚਾਹ ਪੀਂਦੇ ਆ ਜਾ ਕੇ ਹੁਣ। ਆਜੋ।
ਘਨੌਲੀ ਪਰ ਚੱਲੇ ਅਸੀਂ ਤੇ ਬਾਰਡਰਾਂ ਦੇ ਉੱਤੇ ਸੀ ਆਰ ਐਫ ਲਾਤੀ ਹੋਈ ਆ ਬਈ, ਸ਼ਾਇਦ ਇਲੈਕਸ਼ਨਾਂ ਕਰਕੇ ਲੱਗੀ ਹੋਵੇ। ਹੁਣ ਜਦੋਂ ਪੰਜਾਬ 'ਚ ਐਂਟਰ ਕੀਤਾ ਇੱਥੋਂ ਹਿਮਾਚਲ ਤੋਂ, ਢੇਰੋਵਾਲ ਵਾਲੇ ਬਾਰਡਰ ਤੇ ਪੰਜਾਬ ਵਾਲੀ ਸਾਈਡ ਸੀ ਆਰ ਐਫ ਲੱਗੀ ਹੋਈ ਸੀ। ਲਓ ਜੀ, ਢਾਬੇ ਤੇ ਪੁੱਜ ਚੱਲੇ ਆਪਾਂ ਤੇ ਹੁਣ ਪੀਂਦੇ ਆ ਇੱਥੇ ਚਾਹ ਚੂ, ਮਾਰ ਕੇ ਬਰੇਕਾ, ਕੰਮ ਕਰਕੇ ਕੜਾਚ ਗੁੱਲਾ ਠਾ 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 ਹੋ ਵੀ ਵੀ ਗਈ ਸੀ। ਚਲੋ ਹੁਣ ਚਾਹ ਪੀ ਲਈਏ। ਢਾਬੇ ਤੇ ਗਏ ਪੁੱਜ, ਗੱਡੀ ਲਾਤੀ। ਚਲੋ ਪਹਿਲਾਂ ਹੁਣ ਚਾਹ ਪੀ ਲਈ ਆਪਾਂ, ਆ ਜਾਓ। ਲਈ ਆਪਾਂ ਨੇ ਪੀ ਤੇ ਟਾਈਮ ਹੋ ਗਿਆ ਸਵਾ ਕੁ ਛੇ ਹੋ ਗਏ। ਚਲੋ ਹੁਣ ਚੱਲਦੇ ਆ ਘਰਾਂ ਨੂੰ, ਮਾਰੀਏ ਗੇਅਰ ਗੱਡੀ ਦਾ, ਚੱਲੀਏ ਘਰਾਂ ਨੂੰ ਫੇਰ ਹੁਣ। ਆ ਜਾਓ, ਜਾਮ ਜੂਮ ਨਾ ਲੱਗ ਜਾਵੇ ਕਿਤੇ ਫੇਰ ਅੱਜ, ਰੱਬ ਸੁੱਖ ਰੱਖੇ ਕਿਤੇ। ਕਹਿੰਦੇ ਨਹੀਂ ਹੁੰਦੇ ਬੋਲ ਕਈ ਵਾਰ ਸੱਚੇ ਹੋ ਜਾਂਦੇ ਆ, ਨਾ ਹੋਵੇ ਇਹੀ ਜੇ। ਚਲੋ ਚੱਲੀਏ। ਆ ਤੁਰ ਪਏ ਹੋਏ ਆ। ਜੈ ਬਾਬਾ ਪੀਰਾਂ ਦੀ ਮਿਹਰ ਕਰੀ ਦਾਤਿਆ ਮੇਰੇ ਆ। ਚਲੋ ਫਲੀਪੁਰ ਪੁੱਜ ਗਏ, ਹੁਣ ਦੇਖਦੇ ਆ ਕਿ ਮਾਲਕਪੁਰ ਜਾ ਕੇ, ਬਾਬਾ ਸੁੱਖ ਰੱਖੇ, ਟਾਈਮ ਨਾ ਹੋਵੇ ਖਰਾਬ। ਆਜੋ ਚੱਲੀਏ। ਭਾਈ ਜੀ ਆ ਗਈ ਉਹੀ ਜਗ੍ਹਾ, ਸੁਣ ਲਈ ਰੱਬ ਨੇ ਅੱਜ। ਠੀਕ ਆ, ਜਾਮ ਜੂਮ ਹੈ ਨਹੀਂ, ਨਹੀਂ ਤਾਂ ਇੱਥੇ ਰੋਜ਼ ਇਹੀ ਕੰਮ ਰਹਿੰਦਾ, ਕਹਿ ਦਈਏ ਕੰਜਰ ਕਿੱਦਾਂ ਹੀ ਰਹਿੰਦਾ ਰੋਜ਼ ਇੱਥੇ ਜਾਮ ਵਾਲਾ। ਕਾਰ ਵਾਲੇ ਜ਼ਿਆਦਾ ਲਵਾ ਦਿੰਦੇ ਆ, ਕਾਰ ਵਾਲਿਆਂ ਨੂੰ ਜ਼ਿਆਦਾ ਕਾਹਲੀ ਹੁੰਦੀ ਆ ਬਈ ਘਰ ਜਾਣ ਦੀ ਜਾਂ ਕਿਤੇ ਵੀ ਜਾਣ ਦੀ। ਅੱਜ ਠੀਕ ਆ, ਵਧੀਆ, ਅੱਜ ਜਾਮ ਨਹੀਂ ਹੈਗਾ, ਨਾ ਲੱਗੇ ਤਾਂ ਵੀ ਠੀਕ ਆ। ਵੀ ਕੋਈ ਬੰਦਾ ਕਿਤੇ ਜਾਣਾ ਹੁੰਦਾ, ਕਿਸੇ ਨੂੰ ਕੋਈ ਐਮਰਜੈਂਸੀ ਹੁੰਦੀ ਆ, ਕਿਸੇ ਕੋਲ ਟਾਈਮ ਪੂਰਾ ਪੂਰਾ ਹੁੰਦਾ, ਜੇ ਜਾਮ ਲੱਗ ਜਾਂਦਾ ਖਰਾਬ ਹੋ ਜਾਂਦਾ ਸਾਰਾ ਕੁਛ। ਚਲੋ ਆਜੋ ਚੱਲੀਏ ਹੁਣ ਫਿਰ ਘਰਾਂ ਨੂੰ। ਆਹ ਜਿਹੜੀ ਕਾਰ ਆ ਰਹੀ ਹੈ, ਇਹਨੂੰ ਇੰਨੀ ਕਾਹਲੀ ਲੱਗੀ ਹੋਈ ਸੀ, ਬਰਾਬਰ ਗੱਡੀ ਚੜੀ ਹੋਈ ਆ, ਪਾਸ ਮਾਰ ਰਿਹਾ ਸੀ ਬਈ ਮੈਨੂੰ ਪਾਸ ਦੇ ਦਿਓ। ਬਈ ਇਹਨੂੰ ਪੁੱਛੇ ਬਰਾਬਰ ਦੋਹੇ ਗੱਡੀਆਂ ਦੇ ਵਿੱਚੋਂ ਤੈਨੂੰ ਪਾਸ ਕਿੱਥੋਂ ਦੇ ਦਈਏ ਅਸੀਂ? ਕੀ ਕਹਿਣਾ ਹੁਣ ਭਰਾਵਾਂ ਨੂੰ। ਰੋਪੜ ਗਏ ਆਪਾਂ ਪੁੱਜ ਤੇ ਚਲੋ ਹੁਣ ਚੱਲਦੇ ਆ ਆਪਾਂ ਮੁੜ ਪਏ ਘਰ ਵਾਲੀ ਸਾਈਡ ਨੂੰ, ਘਰ ਵਾਲੀ ਸਾਈਡ ਨੂੰ ਕਹਿਤਾ, ਚਮਕੌਰ ਸਾਹਿਬ ਵਾਲੀ ਸਾਈਡ ਨੂੰ। ਨਹਿਰ ਦੇ ਨਾਲ ਨਾਲ ਹੋ ਗਏ ਆਪਾਂ ਤੇ ਚੱਲਦੇ ਆ ਹੌਲੀ ਹੌਲੀ।
ਜਾਂਦੇ ਹੋਏ ਕਰਦੇ ਆ ਥੋੜੀ ਬਹੁਤੀ ਗੱਲਬਾਤ, ਤੇ ਬਾਕੀ ਤੁਸੀਂ ਵੀ ਦੱਸ ਦਿਆ ਕਰੋ ਕੋਈ ਗੱਲਬਾਤ ਕਮੈਂਟ ਕਮੈਂਟਾਂ ਦੇ ਵਿੱਚ। ਕਮੈਂਟ ਕਮੈਂਟ ਕਰ ਦਿਆ ਕਰੋ, ਜਿੰਨੇ ਜਾਣੇ ਦੇਖਦੇ ਆ ਉਹਨਾਂ ਕਮੈਂਟਾਂ ਤੇ ਲਾਈਕ ਨਹੀਂ ਆਉਂਦੇ ਹੈਗੇ ਬਾਈ। ਕਮੈਂਟਾਂ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਅੰਗੂਠੇ ਦਾ ਨਿਸ਼ਾਨ ਆ, ਕਲਿੱਕੇ ਕਰਨਾ ਆਪਾਂ ਨੇ, ਉਹਦਾ ਕਿਹੜਾ ਕੋਈ ਪੈਸਾ ਲੱਗਣਾ, ਇੰਨਾ ਕੁ ਕਰ ਦਿਆ ਕਰੋ। ਘਰਾਂ ਪੁੱਜ ਗਏ ਆਪਾਂ, ਫਰੈਸ਼ ਫਰੈਸ਼ ਹੋ ਗਏ ਤੇ ਚਲੋ ਹੁਣ ਮਿਲਦੇ ਆ ਜਾਂਦੇ ਹੋਏ ਸਵੇਰੇ, ਦੇਖਦੇ ਆ ਕਿੰਨੇ ਕੁ ਵਜੇ ਜਾਂਦੇ ਆ। ਆ ਜਾਓ।